ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਇੱਕ ਤੁਹਾਨੂੰ ਬਹੁਤ ਵੱਡੀ ਅਪਡੇਟ ਦੱਸਣ ਜਾ ਰਹੇ ਹਾਂ, ਜੋ ਕਿ ਹਰ ਰੋਜ਼ ਬਈ ਜੋ ਆਪਾਂ ਪਤਾ ਚਰਚਾ ਦੇ ਵਿੱਚ ਖਬਰ ਫੈਲੀ ਹੋਈ ਆ, ਜੋ ਕਿ ਢੱਡਰੀਆਂ ਵਾਲੇ ਨੂੰ ਲੈ ਕੇ ਨਵੀਂ ਤੋਂ ਨਵੀਂ ਜੋ ਖਬਰ ਹਰ ਰੋਜ਼ ਆਉਂਦੀ ਰਹਿੰਦੀ ਆ। ਪਰ ਹੁਣ ਇੱਕ ਜੋ ਇੱਕ ਮੈਕਸ ਟੀਵੀ ਜੋ ਚੈਨਲ ਆ, ਤਾਂ ਬਈ ਆਪਾਂ ਉਹਨਾਂ ਵਾਲੇ ਬਾਰੋਂ ਸਾਰੀ ਗੱਲਬਾਤ ਦੱਸਾਂਗੇ, ਜੋ ਇੱਕ ਗੁਰਸਿੱਖ ਹੋ ਕੇ ਬਾਬਾ ਜੀ ਦੇ ਖਿਲਾਫ ਫੁੱਲ ਤਰੀਕੇ ਨਾਲ ਫੁੱਲ ਲੋਕਾਂ ਦੇ ਸਾਹਮਣੇ ਜੋ ਵੀਡੀਓ ਦੇ ਵਿੱਚ ਉਹ ਉਹਨਾਂ ਨੇ ਬੋਲਿਆ, ਉਹ ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ। ਤਾਂ ਬਈ ਉਹ ਕੀ ਕਹਿ ਰਿਹਾ? ਉਹ ਕਹਿ ਰਿਹਾ ਵੀ ਜਿਹਨੂੰ ਤੁਸੀਂ ਪ੍ਰਚਾਰਕ ਸਮਝਦੇ ਹੋ, ਇੱਕ ਲੋਕ ਉਹਦੇ ਮਗਰ ਭਾਰੀ ਗਿਣਤੀ ਦੇ ਵਿੱਚ ਲੱਗੇ ਹੋਏ ਆ, ਲੋਕ ਇੱਕ ਹਨੇਰੇ ਵਿੱਚ ਫਿਰਦੇ ਆ, ਜੋ ਇੱਕ ਬਾਬਾ ਸਮਝ ਕੇ ਉਹਨੂੰ ਸਮਾਜ ਦੇ ਵਿੱਚ ਉਹਦਾ ਨਾਮ ਉੱਚਾ ਕਰ ਰੱਖਿਆ, ਤਾਂ ਉਹ ਇੱਕ ਅਪਰਾਧੀ ਆ, ਕਿਉਂਕਿ ਉਹਦੇ ਉੱਪਰ ਇੱਕ ਸਾਰਿਆਂ ਨੂੰ ਪਤਾ ਜੋ ਕੇਸ ਦਰਜ ਹੋਇਆ ਦੋ ਹਜ਼ਾਰ ਬਾਰਾਂ ਦਾ। ਹਾਲਾਂਕਿ ਹਲੇ ਤੱਕ ਉਹਨਾਂ ਦੀ ਕੱਲ੍ਹ ਸਤਾਰਾਂ ਤਰੀਕ ਨੂੰ ਸੁਣਵਾਈ ਹੋਈ ਸੀਗੀ, ਹਲੇ ਤੱਕ ਉਹ ਖਬਰ ਸਾਹਮਣੇ ਨਹੀਂ ਆਈ। ਆਪਾਂ ਤੁਹਾਨੂੰ ਉਹ ਖਬਰ ਵੀ ਨਾਲ ਦੀ ਨਾਲ ਤੁਰੰਤ ਪਹੁੰਚਾਵਾਂਗੇ ਆਪਣੇ ਭਰਾਵਾਂ ਤੱਕ, ਜਦੋਂ ਉਹ ਖਬਰ ਆ ਗਈ ਸਾਹਮਣੇ। ਹਾਂ, ਤੇ ਅੱਜ ਦਾ ਜੀ ਬਿਆਨ ਜੋ ਉਹਨਾਂ ਦੇ ਜੋ ਤਿੱਖੇ ਬਿਆਨ ਆ ਢੱਡਰੀਆਂ ਵਾਲੇ ਦੇ ਖਿਲਾਫ, ਢੱਡਰੀਆਂ ਵਾਲਾ ਇੱਕ ਅਪਰਾਧੀ ਆ ਜੀ, ਇਹਨੂੰ ਸਮਾਜ ਨੇ ਆਪਣੇ ਸਿਰ ਉੱਪਰ ਬਿਠਾ ਰੱਖਿਆ। ਇਹ ਇੱਕ ਗੁਣਗਾਨ ਤਾਂ ਕਰਦਾ ਰੱਬ ਦਾ, ਪਰ ਇਹ ਖੁਦ ਇੱਕ ਜੋ ਲੋਕਾਂ ਨੂੰ ਇਹ ਸਮਝਾਉਂਦਾ, ਇੱਕ ਖੁਦ ਇਹ ਜੋ ਆਰੋਪੀ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਹਰ ਰੋਜ਼ ਨਵੀਆਂ ਤੋਂ ਨਵੀਆਂ ਉਹਨਾਂ ਦੇ ਖਿਲਾਫ ਵੀਡੀਓ ਪੈਂਦੀਆਂ। ਪਰ ਆਪਣੇ ਚੈਨਲ ਦੇ ਉੱਪਰ ਬਈ ਕੋਈ ਕਿਸੇ ਦੇ ਖਿਲਾਫ ਸਬੂਤ ਦੇ ਆਧਾਰ ਤੇ ਆਪਾਂ ਵੀਡੀਓ ਪਾਉਣੇ ਆ। ਤੁਹਾਨੂੰ ਇਸ ਸ਼ਖਸ ਦਾ ਜੋ ਇਹ ਪੱਤਰਕਾਰ ਗੁਰਸਿੱਖ ਆ ਵੈਸੇ ਤਾਂ, ਇਹਦਾ ਆਪਾਂ ਤੁਹਾਨੂੰ ਥੰਬਨੇਲ ਦੇ ਉੱਪਰ ਫੋਟੋ ਮਿਲ ਜਾਣੀ ਆ, ਜੋ ਬਾਬੇ ਦੇ ਖਿਲਾਫ ਵੀਡੀਓ ਪਾਉਂਦਾ ਹੈਗਾ ਬਈ ਹਰ ਰੋਜ਼, ਤਾਂ ਆਉਂਦੀਆਂ ਹੀ ਰਹਿੰਦੀਆਂ ਗੀਆਂ ਨਵੀਆਂ ਤੋਂ ਨਵੀਆਂ। ਤਾਂ ਇਹਨਾਂ ਨੇ ਆਪਦੇ ਵੱਲੋਂ ਗੱਲ ਦਾ ਖੁਲਾਸਾ ਕਰਿਆ ਇੱਕ। ਉਹ ਗੱਲ ਦਾ ਕੀ ਕਰਿਆ ਖੁਲਾਸਾ, ਉਹ ਤਾਂ ਸਾਰਿਆਂ ਨੂੰ ਪਤਾ। ਦੋ ਹਜ਼ਾਰ ਬਾਰਾਂ ਦੇ ਵਿੱਚ ਜੋ ਇੱਕ ਭਾਣਾ ਵਰਤਿਆ ਸੀ, ਇੱਕ ਕੁੜੀ ਨੇ ਜੋ ਦਰਬਾਰ ਦੇ ਸਾਹਮਣੇ ਆ ਕੇ ਆਪਣੀ ਜਾਨ ਦਿੱਤੀ ਗਈ ਸੀ, ਤਾਂ ਉਹਦਾ ਹਜੇ ਤੱਕ ਕੋਈ ਹਾਲਾਂਕਿ ਜਾਣਕਾਰੀ ਚੱਲੀ ਜਾਂਦੀ ਆ, ਤਾਂ ਖਬਰ ਕੋਈ ਹਜੇ ਤੱਕ ਬਈ ਪੂਰੇ ਪ੍ਰੋਪਰ ਤੌਰ ਤੇ ਸਾਹਮਣੇ ਨਹੀਂ ਆਏ, ਕਿਉਂਕਿ ਹਜੇ ਸਬੂਤਾਂ ਦੇ ਆਧਾਰ ਤੇ ਕੋਰਟ ਜੋ ਬਾਬਾ ਜੀ ਦੇ ਆਪਾਂ ਕਹਿੰਦੇ ਆ Ranjit Singh Dhadrian ਵਾਲਾ, ਜੋ ਉਹਦੇ ਖਿਲਾਫ ਜੋ ਵੀ ਜਦੋਂ ਵੀ ਕੋਈ ਪਰ ਉਹਦੇ ਸਬੂਤ ਮਿਲ ਗਏ, ਤਾਂ ਬਈ ਸਬੂਤਾਂ ਦੇ ਆਧਾਰ ਤੇ ਅਦਾਲਤ ਚੱਲਦੀ ਆ ਜਾਂ ਕੋਰਟ ਆ। ਤਾਂ ਉਹਨਾਂ ਦੀ ਕੱਲ੍ਹ ਜਿਵੇਂ ਜਾਦਵ ਸਿੰਘ ਗੌਰਵ ਜਾਦਵ ਆ ਜੋ, ਤਾਂ ਉਹਨਾਂ ਦੇ ਵੀ ਕੁਝ ਕੁ ਬਿਆਨ ਇਹਨਾਂ ਨੇ ਦੱਸੇ ਆ ਵੀ ਉਹਨਾਂ ਨੇ ਇੱਕ ਇਨਕੁਆਇਰੀ ਇਹਨਾਂ ਵਾਲੀ ਇਹਨਾਂ ਵਾ ਇਹਨਾਂ ਵੱਲੋਂ ਲੈਤੀ ਗਈ, ਇਹਨਾਂ ਦੀ ਪੂਰੇ ਸਾਰਾ ਇਨਕੁਆਇਰੀ ਜਾਣਕਾਰੀ ਤੇ ਇਹਨਾਂ ਦੇ ਖਿਲਾਫ ਪੂਰੇ ਤਰੀਕੇ ਨਾਲ ਜੋ ਉਹਨਾਂ ਦੀ ਜਾਣਕਾਰੀ ਚੱਲ ਰਹੀ ਆ। ਹਾਲਾਂਕਿ ਹਜੇ ਤੱਕ ਕੋਰਟ ਦੇ ਬਿਆਨ ਜੋ ਸਾਹਮਣੇ ਨਹੀਂ ਆਏ, ਪਰ ਕੱਲ੍ਹ ਦੀ ਉਹਨਾਂ ਦੀ ਸੁਣਵਾਈ ਕੋਰਟ ਦੇ ਵਿੱਚ ਹੋਈ ਆ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਗਾ। ਜਦੋਂ ਉੱਧਰੋਂ ਕੋਈ ਵੀ ਤੁਰੰਤ ਖਬਰ ਆਈ ਤਾਂ ਆਪਾਂ ਆਪਣੇ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਾਂਗੇ।
ਕਿਉਂਕਿ ਆਪਣੀ ਬਈ ਜੋ ਵੀ ਆਪਣੇ ਪੰਜਾਬ ਦੇ ਵਿੱਚ ਹੁੰਦਾ, ਆਪਣਾ ਸਾਰਾ ਕੁਝ ਪੰਜਾਬ ਦੇ ਮੁੱਦਿਆਂ ਤੇ ਆਪਣੀਆਂ ਵੀਡੀਓ ਹੁੰਦੀਆਂ, ਜੋ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਵੀਡੀਓ ਪਹੁੰਚਾਉਣੇ ਆ। ਤਾਂ ਇਹ ਜੋ ਅੱਜ ਦੀਆਂ ਵਿੱਚ ਕੁਝ ਚੈਨਲ ਫੇਕ ਵੀ ਆ ਬਈ, ਆਪਾਂ ਇਹੀ ਕਹਿਣਾ ਚਾਹੁੰਦੇ ਆ ਵੀ ਫੇਕ ਖਬਰਾਂ ਵਿੱਚ ਨਾ ਪਾਉਣ, ਤਾਂ ਕਿਉਂਕਿ ਨਵੇਂ ਤੋਂ ਨਵੇਂ ਚੈਨਲ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ, ਕੋਈ ਹਰ ਰੋਜ਼ ਨਵੀਂ ਤੋਂ ਨਵੀਂ ਖਿਲਾਫ ਉਹਦੇ ਵੀਡੀਓ ਪੈਂਦੀ ਰਹਿੰਦੀ ਆ, ਨਵੇਂ ਤੋਂ ਨਵੇਂ ਚੈਨਲਾਂ ਤੋਂ ਵੀਡੀਓ ਆਉਂਦੀਆਂ ਰਹਿੰਦੀਆਂ ਹੈਗੀਆਂ। ਤੇ ਜੋ ਇਹ ਚੈਨਲ ਆ, ਇਹਦਾ ਮੈਂ ਚੈਨਲ ਦਾ ਨਾਮ ਦੱਸੂ ਤੁਹਾਨੂੰ, ਮੈਕਸ ਟੀਵੀ ਆ। ਜੋ ਇਹ ਗੁਰਸਿੱਖ ਆ ਜੀ, ਹੁਣ ਆਪਾਂ ਇਹ ਕਵਾਂਗੇ ਜੋ ਇਹ ਚੈਨਲ ਤੋਂ ਹਰ ਰੋਜ਼ ਨਵੀਆਂ ਤੋਂ ਨਵੀਆਂ ਖਬਰਾਂ ਆਉਂਦੀਆਂ ਹੀ ਆ, ਇਹਨਾਂ ਦਾ ਕਹਿਣਾ ਹੁਣ ਇਹ ਆ, ਗੱਲ ਦਾ ਮੇਨ ਗੱਲ ਕੀ ਆ ਵੀ ਤੁਸੀਂ ਇਹਦੇ ਮਗਰ ਲੱਗੇ ਕਿਉਂ ਆ? ਇਹ ਲੋਕਾਂ ਨੂੰ ਬੁੱਧੂ ਬਣਾਉਂਦੇ ਆ, ਤਾਂ ਇਹ ਇੱਕ ਦੁਨੀਆ ਨੂੰ ਝਲਸੇ ਦੇ ਵਿੱਚ ਲੈਂਦੇ ਆ, ਇਹ ਬਾਬਿਆਂ ਨੂੰ ਤੁਸੀਂ ਸਿਰ ਤੇ ਚੜਾ ਰੱਖਿਆ ਜੀ, ਇਹ ਉਹ ਕਰਿਆ। ਪਰ ਬਈ ਦੇਖੋ, ਆਪਾਂ ਕਿਸੇ ਨੂੰ ਗਲਤ ਨਹੀਂ ਠਹਿਰਾ ਸਕਦੇ। ਜੋ ਯਾਰ ਪੰਜਾਬ ਦੇ ਵਿੱਚ ਵਿੱਚ ਉਹਨੇ ਇਹੋ ਜਿਹੇ ਕੰਮ ਕਰੇ ਆ, ਕੁਝ ਚੰਗੇ ਕੰਮ ਵੀ ਕਰੇ ਆ ਉਸ ਇਨਸਾਨ ਨੇ, ਢੱਡਰੀਆਂ ਵਾਲੇ ਨੇ, ਤਾਂ ਆਪਾਂ ਉਹਨੂੰ ਖਿਲਾਫ ਉਹਦੇ ਵੀਡੀਓ ਜੋ ਪਾਉਣੇ ਆ ਬਈ ਇਹ ਗਲਤ ਆ। ਇਹ ਲੋਕਾਂ ਦਾ ਯਾਰ ਬਹੁਤ ਮੈਂ ਕਹਿਣਾ ਵੀ ਗੁਰਸਿੱਖ ਹੋ ਕੇ ਪਹਿਲਾ ਨੰਬਰ ਯਾਰ ਸਬੂਤ ਦੇ ਆਧਾਰ ਤੇ ਤਾਂ ਗੱਲ ਮੰਨਦੇ ਆ ਆਪਾਂ, ਜਾਂ ਤਾਂ ਕੋਈ ਸਬੂਤ ਦੇ ਆਧਾਰ ਤੇ ਕੋਈ ਵੀਡੀਓ ਹੋਵੇ ਹਨਾ, ਆਪਦੇ ਬੰਨਿਓ ਆਪਾਂ ਕਿਸੇ ਨੂੰ ਯਾਰ ਸਾਬਤ ਗਲਤ ਕਹਿਣਾ ਉਹ ਗਲਤ ਆ। ਹਾਂ, ਜਿਹੜਾ ਉਹਨਾਂ ਉੱਪਰ ਕੋਈ ਇੱਕ ਆਰੋਪ ਆ, ਜੋ ਦੋ ਹਜ਼ਾਰ ਬਾਰਾਂ ਦਾ ਮਾਮਲਾ ਸਾਰੇ ਹੀ ਜਾਣਦੇ ਆਪਾਂ, ਇੱਕ ਕੁੜੀ ਨੇ ਦਰਬਾਰ ਦੇ ਸਾਹਮਣੇ ਜੋ ਜ਼ਹਿਰ ਖਾ ਕੇ ਆਪਣੀ ਜਾਨ ਦਿੱਤੀ ਗਈ ਸੀ, ਜਾਂ ਉਹ ਮਾਮਲੇ ਨੂੰ ਲੈ ਕੇ ਆਪਾਂ ਉਹ ਗੱਲ ਤਾਂ ਸਾਹਮਣੇ ਜੋ ਆਈ ਆ, ਉਹ ਤਾਂ ਚੱਲ ਕਾਨੂੰਨ ਤੌਰ ਤੇ ਜਦੋਂ ਉਹਨਾਂ ਦੀ ਇਨਕੁਆਇਰੀ ਹੋਈ, ਜਦੋਂ ਸਬੂਤ ਮਿਲ ਗਏ ਅਦਾਲਤ ਨੂੰ, ਸਜ਼ਾ ਤਾਂ ਆਪੇ ਮਿਲ ਜਾਣੀ ਆ। ਤਾਂ ਇਹਨੂੰ ਆਪਾਂ ਬਈ ਆਪਦੇ ਵੱਲੋਂ ਕਿਸੇ ਦੇ ਖਿਲਾਫ ਆਪਣਾ ਤਾਂ ਇਹੀ ਕਹਿਣਾ ਗਾ ਵੀ ਜਿਹੜੇ ਨਵੇਂ ਚੈਨਲਾਂ ਤੋਂ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓ ਆਉਂਦੀਆਂ, ਵਿੱਚ ਇਹੋ ਜਿਹੇ ਚੈਨਲ ਆ ਜੋ ਫੇਕ ਖਬਰਾਂ ਪਾਉਂਦੇ ਆ, ਪਰ ਉਹਨਾਂ ਨੂੰ ਆਪਾਂ ਬੇਨਤੀ ਕਰਦੇ ਆ ਵੀ ਸਬੂਤਾਂ ਦੇ ਆਧਾਰ ਤੇ ਪਾਇਆ ਕਰੋ। ਇੱਕ ਗੁਰਸਿੱਖ ਜੋ ਯਾਰ ਇੱਕ ਪ੍ਰਮਾਤਮਾ ਦਾ ਨਾਮ ਲੈਂਦਾ, ਆਪਦੇ ਵੱਲੋਂ ਉਹਨੇ ਬਹੁਤ ਯਾਰ ਮੈਂ ਕਹਿਣਾ ਕੁੜੀਆਂ ਦੇ ਵਿਆਹ ਬਹੁਤ ਕਰੇ ਆ ਤੇ ਇੱਕੀ ਇੱਕੀ ਜੋੜਿਆਂ ਦੇ ਵਿਆਹ ਕਰੇ ਆ, ਹੋਰ ਵੀ ਬਹੁਤ ਉਹਨਾਂ ਦੇ ਮੰਨ ਕੇ ਚਲੋ ਪੁੰਨਦਾਨ ਬਹੁਤ ਕਰਿਆ। ਚਲੋ ਰੱਬ ਦਾ ਨਾਮ ਲੈਂਦੇ ਆ, ਗੁਣਗਾਨ ਕਰਦੇ ਆ ਪ੍ਰਮਾਤਮਾ ਦਾ, ਬਹੁਤ ਲੋਕ ਉਹਦੇ ਨਾਲ ਵੀ ਜੁੜੇ ਆ। ਚਲੋ ਕੁਝ ਕੁ ਲੋਕ ਯਾਰ ਵਿੱਚ ਆਪਾਂ ਕਹਿੰਦੇ ਆ ਉਹਨੂੰ ਚੰਗਾ ਮੰਨਦੇ ਆ, ਕਿਉਂਕਿ ਕਮੈਂਟਾਂ 'ਚ ਪਤਾ ਲੱਗਦਾ, ਕੁਝ ਕੁ ਬਈ ਗਾਲਾਂ ਵੀ ਕੱਢਦੇ ਆ, ਕਿਉਂਕਿ ਮੇਰੀ ਵੀਡੀਓ ਦੇ ਉੱਪਰ ਖੁਦ ਅੱਧੇ ਕੁ ਕਹਿੰਦੇ ਆ ਵੀ very good, very nice, so ਵਧੀਆ, ਬਹੁਤ ਵਧੀਆ, ਤੁਸੀਂ ਤੁਹਾਡੀ ਜੋ ਤੁਸੀਂ ਇੱਕ ਵੀਡੀਓ ਦੇ ਵਿੱਚ ਬਹੁਤ ਘੈਂਟ ਬੋਲਿਆ, ਬਾਬੇ ਦੇ ਹੱਕ ਦੇ ਵਿੱਚ ਬੋਲਦੇ ਆ। ਕੁਝ ਕੁ ਕੁਝ ਕੁ ਬਾਈ ਗਾਲਾਂ ਕੱਢਦੇ ਆ, ਭਰਾਵਾ ਝੂਠ ਨਹੀਂ ਮਾਰਦੇ, ਕਿਉਂਕਿ ਯਾਰ ਜੋ ਜਿਹਨੂੰ ਚੰਗਾ ਲੱਗਦਾ ਤਾਂ ਫਿਰ ਉਹ ਬਾਈ ਕਮੈਂਟ ਵੀ ਕਰ ਦਿੰਦੇ ਆ, ਤੇ ਜਿਹਨੂੰ ਨਹੀਂ ਚੰਗਾ ਲੱਗਦਾ ਬਈ ਉਹ ਦੇ ਹਿਸਾਬ ਨਾਲ ਕਮੈਂਟ ਕਰ ਦਿੰਦੇ ਆ ਵੀ ਬਾਬਾ ਜੀ ਇਹ ਹੈ ਜੀ, ਉਹ ਹੈ ਜੀ। ਤੁਸੀਂ ਇੱਕ ਹੁਣ ਜਿਹੜੇ ਹਿਸਾਬ ਨਾਲ ਗੁਰਸਿੱਖ ਨੇ ਆਪਦੇ ਬੰਨਿਓ ਜਾਣਕਾਰੀ ਦੇ ਵਿੱਚ ਪੂਰੇ ਫੁੱਲ ਤਰੀਕੇ ਨਾਲ ਖਿਲਾਫ ਇਹਨਾਂ ਦੇ ਵੀਡੀਓ ਜੋ ਬਣਾਈ ਹੈਗੀ, ਪਾਈ ਆ ਆਪਦੇ ਚੈਨਲ ਤੋਂ, ਉਹਦੇ ਫੁੱਲ ਤਰੀਕੇ ਨਾਲ ਉਹਨੂੰ ਫੁੱਲ ਉਹਦਾ ਪਤਾ ਲੱਗਦਾ ਵੀ ਜੋ ਕਹਿ ਰਿਹਾ ਗਾ ਵੀ ਤੁਸੀਂ ਬਾਬਿਆਂ ਨੂੰ ਸਿਰ ਤੇ ਚੜਾ ਰੱਖਿਆ, ਲੋਕਾਂ ਨੂੰ ਹਨੇਰੇ ਦੇ ਵਿੱਚ ਰੱਖ ਰੱਖਿਆ, ਸਾਡੀਆਂ ਮਾਤਾ ਭੈਣਾਂ ਜਾਂਦੀਆਂ ਤਾਂ ਉਦੋਂ ਬਾਅਦ ਇਹ ਜੋ ਗੱਲਾਂ ਬਾਤਾਂ ਨਿਕਲ ਆਉਂਦੀਆਂ ਸਾਹਮਣੇ ਤਾਂ ਫਿਰ ਪਤਾ ਲੱਗਦਾ ਇਸ ਬਾਬਿਆਂ ਦਾ, ਇਹ ਪਖੰਡੀ ਬਾਬੇ ਆ ਜੀ, ਇਹ ਆ ਜੀ, ਉਹ ਆ ਜੀ। ਉਹ ਇੱਕ ਪ੍ਰਚਾਰਕ ਬਣਦਾ, ਉਹ ਕਿੱਡਾ ਕੁ ਪ੍ਰਚਾਰਕ ਆ ਜੀ, ਉਹ ਆਪਦੇ ਬੰਨਿਓ ਫੁੱਲ ਖਿਲਾਫ ਜੋ Dhadrian ਵਾਲੇ ਦੇ ਖਿਲਾਫ ਉਹਨੇ ਵੀਡੀਓ ਆਪਦੇ ਚੈਨਲ ਤੋਂ ਅਪਲੋਡ ਕਰੀ ਆ, ਤਾਂ ਉਹ ਮੈਕਸ ਟੀਵੀ ਚੈਨਲ ਤੁਹਾਨੂੰ ਪਹਿਲਾਂ ਵੀ ਦੱਸਤਾ ਜੀ ਵੀਡੀਓ ਦੇ ਵਿੱਚ, ਤਾਂ ਉਹਨਾਂ ਦਾ ਥੰਬਨੇਲ ਤੇ ਫੋਟੋ ਤੁਹਾਨੂੰ ਮਿਲ ਜਾਣੀ ਆ। ਤੇ ਵੀ ਆਪਣਾ ਕਹਿਣਾ ਹੁਣ ਇਹੀ ਆ ਬਈ ਵੀ ਕਿਸੇ ਨੂੰ ਕੋਈ ਵੀ ਆ ਯਾਰ, ਜੋ ਆਪਣਾ ਰੱਬ ਦਾ ਨਾਮ ਲੈਂਦਾ, ਹਾਂ ਜੋ ਸਜ਼ਾ ਹੈਗੀ ਆ ਉਹਨੂੰ ਅਦਾਲਤ ਦੇ ਦੂਗੀ, ਜੋ ਵੀ ਸਬੂਤਾਂ ਦੇ ਆਧਾਰ ਤੇ ਉਹਨੇ, ਨਾ ਕਿ ਆਪਣੇ ਕਹਿਣ ਤੇ। ਕਿਉਂਕਿ ਹਰ ਰੋਜ਼ ਇੱਕ ਦੂਜੇ ਨੂੰ ਤਾਂ ਲੋਕ ਇੱਕ ਦੂਜੇ ਨੂੰ ਤਾਂ ਆਪਾਂ ਸੋਚੀਏ ਤਾਂ ਇੱਕ ਦੂਜੇ ਦੇ ਖਿਲਾਫ ਬਹੁਤ ਕੁਝ ਕਰਦੇ ਆ ਯਾਰ ਲੋਕ। ਇੱਕ ਦੂਜੇ ਨੂੰ ਕਹਿ ਦਈਏ ਜਿਵੇਂ ਮਰਨ ਮਾਰਨ ਤੱਕ ਜਾਂਦੇ ਆ ਵੀ ਆਪਾਂ ਮਾਰ ਕੇ ਪੈਂਦੇ ਇੱਕ ਦੂਜੇ ਨੂੰ, ਆਪਣੇ ਪੰਜਾਬੀ ਲੋਕ ਤਾਂ ਇਹ ਜਿਹੇ ਵਿੱਚ। ਚਲੋ ਜੀ, ਗੱਲ ਹੁਣ ਗੱਲ ਇਹੀ ਸੀ ਮੇਨ ਵੀ ਹਰ ਰੋਜ਼ ਨਵੀਆਂ ਤੋਂ ਨਵੀਆਂ ਜੋ ਖਬਰਾਂ ਆਉਂਦੀਆਂ ਰਹਿੰਦੀਆਂ ਸਾਹਮਣੇ, ਕੁਝ ਕੁ ਫੇਕ ਚੈਨਲਾਂ ਤੇ ਆਉਂਦੀਆਂ ਹੀ ਰਹਿੰਦੀਆਂ, ਵੀ ਉਹ ਖਬਰ ਤੇ ਨਾ ਜਾਇਆ ਕਰੋ ਬਈ, ਕਿਉਂਕਿ ਆਪਣੇ ਚੈਨਲ ਤੇ ਕੋਈ ਵੀ ਤੁਹਾਨੂੰ ਫੇਕ ਖਬਰ, ਪਹਿਲਾ ਨੰਬਰ ਤਾਂ ਫੇਕ ਖਬਰ ਆਪਾਂ ਪਾਉਂਦੇ ਨਹੀਂ ਸਬੂਤ ਦੇ ਆਧਾਰ ਤੇ, ਕਿਉਂਕਿ ਸਾਰੀ ਦੁਨੀਆ 'ਚ ਦੇਸ਼ਾਂ ਵਿਦੇਸ਼ਾਂ 'ਚ ਇਹ ਵੀਡੀਓ ਜਾਣੀ ਹੁੰਦੀ ਆ, ਤਾਂ ਆਪਾਂ ਕਿਸੇ ਦੇ ਖਿਲਾਫ ਫੇਕ ਵੀਡੀਓ ਨਹੀਂ ਬਣਾ ਸਕਦੇ, ਤਾਂ ਨਾ ਆਪਾਂ ਆਪਦੇ ਚੈਨਲ ਤੋਂ ਫੇਕ ਖਬਰ ਪਾਈਏ। ਹੁਣ ਇੰਨੀ ਕੁ ਅਪੀਲ ਕਰਦੇ ਆ ਬਾਈ ਆਪਣੇ ਪੰਜਾਬੀ ਭਰਾਵਾਂ ਨੂੰ, ਭੈਣਾਂ ਨੂੰ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਭਰਾ ਬਣ ਕੇ ਪਹਿਲਾਂ ਸੁਣਿਆ ਕਰੋ ਚੰਗੀ ਤਰ੍ਹਾਂ, ਤੇ ਇੱਕ ਚੈਨਲ ਨੂੰ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ। ਆਪਣੀ ਕੋਈ ਵੀ ਵੀਡੀਓ ਆਮ ਵੀਡੀਓ ਨਹੀਂ ਹੁੰਦੀ, ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਵੀਡੀਓ ਪਹੁੰਚਾਉਣੇ ਆ, ਕਿਉਂਕਿ ਆਪਦੇ ਬੰਨਿਓ ਆਪਾਂ ਕੁਝ ਬਣਾ ਕੇ ਨਹੀਂ ਪਾਉਂਦੇ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਆਪਣਾ ਨੋਟੀਫਿਕੇਸ਼ਨ ਵੱਜਦਾ ਰਹੇ। ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਆ ਜੀ, ਧੰਨਵਾਦ।